ਜੀ ਮਾਮਾ, ਕੀ ਬਣਾ ਰਹੇ ਹੋ?
ਆ ਗਏ ਤੁਸੀਂ?
ਆ ਗਈ ਮੈਂ। ਲਓ ਜੀ, ਮਾਮਾ ਬਣਾ ਰਹੇ ਆ ਕਿਸੇ ਦੀ ਪੜ੍ਹੀ ਸੁਣੀ ਰੈਸਪੀ, ਕਿਸੇ ਦੀ ਪੜ੍ਹੀ ਸੁਣੀ ਰੈਸਪੀ ਚਟਨੀ ਬਣਾ ਰਹੇ ਆ ਮਾਮਾ, ਤੇ let's see ਬਣਦੀ ਹੈ ਕਿ ਨਹੀਂ।
ਹੋਰ ਟਰਾਈ ਕਰਦੇ ਆ।
ਮੈਂ ਕਿਹਾ ਚਲੋ ਫਿਰ ਪ੍ਰੈਕਟਿਸ ਹੀ ਤੁਹਾਨੂੰ ਦਿਖਾ ਦਿੰਨੇ ਆ, ਹਨਾ?
ਇਹ ਯਾਰ ਗਰਮ ਬਹੁਤ ਹੈ।
ਪਹਿਲੀ ਵਾਰੀ ਅਟੈਂਪਟ ਜਿਹੜਾ ਉਹੀ ਦਿਖਾ ਦਿੰਨੇ ਆ ਤੁਹਾਨੂੰ, ਫਿਰ ਦੇਖਦੇ ਆ ਵੀ ਕੀ ਬਣਦਾ। ਕੀ ਕੀਤਾ ਹੈ ਹੁਣ? ਜਿੰਨੇ ਕੁ ਸਟੈਪ ਕਰ ਲਿਓ ਤਾਂ ਦੱਸ ਦਿਓ, ਦੱਸਿਓ ਕੀ ਕੀ ਕੀਤਾ।
ਮੈਨੂੰ ਤਾਂ ਆਪ ਨਹੀਂ ਪਤਾ ਕੀ ਕਰੀ ਬੈਠੀ ਹਾਂ।
ਇੱਕ ਤਾਂ ਇਹਨਾਂ ਨੂੰ ਤਾਂ ਤੁਸੀਂ ਕੀ ਕੀਤਾ, ਬੋਇਲ ਕੀਤਾ ਹੈ?
ਇਹ ਪਾਣੀ 'ਚ ਰੱਖ ਕੇ ਨਾ ਮਾੜਾ ਜਿਹਾ, ਹਾਂ, ਛਿਲਕੇ ਲਾ।
ਹਾਂ, ਗਰਮ ਪਾਣੀ 'ਚ ਰੱਖ ਕੇ ਇਹਨਾਂ ਦੇ ਛਿਲਕੇ ਜਿਹੇ ਲਾਏ ਆ, ਹਨਾ? ਲਿਓ ਮੈਂ ਲਾ ਦਾਂ ਫਿਰ, ਤੁਹਾਨੂੰ ਹੱਥ ਮੱਚ ਰਿਹਾ ਤਾਂ। ਲਓ ਆਹ ਫੜੋ ਤੁਸੀਂ ਕੈਮਰਾ, ਮੈਂ ਮੈਂ ਲਾ ਦਿੰਦੀ ਹਾਂ।
ਨਹੀਂ, ਕੋਈ ਨਹੀਂ, ਬਸ ਦੋ ਹੀ ਰਹਿ ਗਏ।
ਮਾਮਾ ਕਹਿੰਦੇ ਮੇਰੀ ਰੈਸਪੀ ਆ ਤਾਂ ਮੈਂ ਹੀ ਪੂਰੀ ਕਰੂੰਗੀ। ਠੀਕ ਹੈ ਜੀ, ਕਰੋ ਪੂਰੀ ਫਿਰ।
ਦੇਖੋ ਜੀ, ਟਰਾਈ ਹੈ।
ਹਾਂ,
ਖਾ ਕੇ ਤਾਂ ਬੱਚੇ ਦੱਸਣਗੇ ਵੀ ਕੀ ਬਣਿਆ। ਓਏ ਹੁਣ ਮੈਨੂੰ ਨਾ, ਇਹ ਮੈਂ ਇੱਕ ਗਲਤੀ ਕੀਤੀ ਹੈ ਜੀ। ਇਹ ਪਾਣੀ 'ਚ ਜਦੋਂ ਰੱਖਣੇ ਸੀ ਨਾ, ਉੱਤੇ ਕ੍ਰਾਸ ਵਾਲੇ ਪਹਿਲਾਂ ਹੀ ਕੱਟ ਲਾ ਦੇਣੇ ਸੀ, ਉਹ ਮੈਂ ਭੁੱਲ ਗਈ।
ਕੱਟ ਵੀ ਲਾਉਣਾ, ਫੇਰ ਫਟਾਫਟ ਛਿੱਲੇ ਜਾਣੇ ਸੀ।
ਫੇਰ ਤਾਂ ਫਟਾਫਟ ਹੋ ਜਾਂਦੇ ਆ ਹੁਣ।
ਇੱਧਰ ਆ ਗਏ। ਬਸ ਇਹਨਾਂ ਦੇ ਮੂੰਹ ਦੇ ਮੂੰਹ ਜਿਹੇ ਕੱਟਣੇ ਆ।
ਹਾਂਜੀ।
ਲਓ ਜੀ, ਮਾਮਾ ਬਣਾ ਰਹੇ ਚਟਨੀ।
ਆਹ ਲਸਣ
ਲਓ ਜੀ, ਇਹਨਾਂ ਦੇ ਟਮਾਟਰਾਂ ਦੇ ਆਪਾਂ ਇਹ 'ਚ ਕੀ ਬਣਾਇਆ? ਆਹ ਦੇਖ ਲਓ ਜੀ, ਕੀ ਬਣਾਇਆ ਮਾਮਾ?
ਇਹਦੇ ਵਿੱਚ ਥੋੜਾ ਥੋੜਾ ਜਿਹਾ ਘਿਓ, ਇਹ ਥੋੜਾ ਜਿਹਾ ਨਾ ਜੀ ਘੀ ਪਾ ਕੇ ਜਾਂ ਤੇਲ ਜੋ ਵੀ ਪਾਉਣਾ।
ਨੇੜੇ ਇੱਧਰ ਨੂੰ ਮਾਮਾ, ਨੇੜੇ ਉੱਚੀ ਆਵਾਜ਼ ਆ ਜਾਊਗੀ।
ਚਾਰ ਪੰਜ ਗੱਠੀਆਂ ਹੈਗੀਆਂ ਨੇ ਲਸਣ ਦੀਆਂ, ਹਰੀਆਂ ਮਿਰਚਾਂ ਨੇ ਤੇ ਆਪ ਹੈਗਾ ਇਹ ਕਰੀ ਪੱਤਾ।
ਕੜੀ ਪੱਤਾ।
ਹਾਂਜੀ, ਬਸ ਇਸ ਨੂੰ ਹੁਣ ਕਰ ਲਿਆ ਤਿਆਰ। ਇਹਨੂੰ ਅਸੀਂ ਹੁਣ ਇਹਦੇ ਵਿੱਚ ਪਾ ਦਾਂਗੇ।
ਇਹ ਅਸਲ ਵਿੱਚ ਮਾਮਾ ਬਣਾ ਰਹੇ ਸੀ ਨਾ, ਮੈਂ ਤਾਂ ਰੈਂਡਮਲੀ ਆ ਕੇ ਕਰਨ ਲੱਗ ਗਈ। ਮਾਮਾ ਨੇ ਤੜਕਾ ਤਾਂ ਪਹਿਲਾਂ ਬਣਾ ਲਿਆ ਸੀਗਾ, ਮੈਂ ਕਿਹਾ ਆ ਕੇ ਮੈਂ ਕਿਹਾ ਚੱਲ ਦੇਖਾਂ ਕੀ ਕਰ ਰਹੇ ਆ ਵੀਡੀਓ।
ਹਾਂਜੀ, ਇਹ ਇਹਦੇ ਵਿੱਚ ਪਾ ਕੇ
ਲਓ ਜੀ, ਆਪਾਂ ਜਿਹੜਾ ਉਹਨਾਂ ਦੇ ਛਿਲਕਾ ਲਾ ਕੇ
ਆਹ ਥੋੜੀ ਜਿਹੀ ਸੌਂਫ ਹੈ ਜੀ, ਦੋ ਕੁ ਚਮਚੇ ਬਸ, ਹੋਰ ਨਹੀਂ ਕੁਛ ਪਾਉਂਦੇ, ਬਾਕੀ ਆਪਾਂ ਬਾਅਦ ਚ ਪਾਵਾਂਗੇ।
ਸੌਂਫ ਪਾਤੀ। ਚਲੋ ਚੱਕ ਤੋਂ ਲਾਵਾਂ।
ਇਹ ਸਾਰੇ ਜਿਹੜੇ ਟਮਾਟਰ ਕੀਤੇ ਨੇ ਨਾ ਜੀ, ਇਹ ਇਹਨਾਂ ਨੂੰ ਇਸ ਕੀ ਇਹਨੂੰ ਕੀ ਕਹਿੰਦੇ ਨੇ, ਗ੍ਰਾਈਂਡਰ ਦੇ ਵਿੱਚ ਪਾ ਦੇਣੇ ਆ ਬਸ ਸਾਰੇ।
ਲਓ ਜੀ, ਮੈਂ ਚੰਗੀ ਵੀਡੀਓ ਬਣਾਉਣ ਆਈ, ਇਹਨੂੰ ਮੈਂ ਗ੍ਰਾਈਂਡ ਕਰਕੇ ਲਿਆਵਾਂ, ਲਿਆਉਣੀ ਹੈ। ਇਹ ਤਾਂ ਛੋਟੀ ਮਿਕਸੀ 'ਚ ਜ਼ਿਆਦਾ ਵਧੀਆ ਹੋ ਜਾਣੀ ਸੀ। ਲਓ ਜੀ,
ਉਹ ਹੁੰਦੀ ਹੈ ਨਾ ਜਿਹੜੀ ਦਰੜ ਫਰੜ ਜੀ ਚਟਣੀ ਇਹਦੇ ਨਾਲ।
ਲਓ ਜੀ, ਇਹਨੂੰ ਐ ਅੱਧ ਵਿਚਾਲਾ ਜਿਹਾ ਹੀ ਕਰਨਾ ਸੀ, ਬਹੁਤ ਜ਼ਿਆਦਾ ਪਾਣੀ ਨਹੀਂ ਬਣਾਉਣਾ ਸੀ ਇਹਦਾ, ਮੋਟਾ ਮੋਟਾ ਜਿਹਾ ਹੀ ਕਰਨਾ ਸੀ, ਉਹ ਕਰਤਾ।
ਹਾਂ,
ਇਹ 'ਚ ਪਹਿਲਾਂ ਹੁਣ ਇਹ 'ਚ ਕੀ ਹੈ?
ਹਾਂਜੀ, ਇਹ ਪਿਆਜ਼ ਕੱਟੇ ਹੋਏ ਨੇ ਜੀ, ਇਹ ਹਾਂ, ਛੋਟੇ ਬਰੀਕ ਕੱਟ ਲਏ।
ਕੱਚੇ ਪਿਆਜ਼, ਕੱਚੇ ਪਿਆਜ਼ ਹਨਾ। ਇਹ ਆਪਾਂ ਹੁਣ ਇਹਦੇ ਚੋਂ ਜਿਹੜਾ ਤੜਕਾ ਜਿਹਾ ਬਣਾਇਆ ਸੀ ਉਹ ਪਾ ਲਿਆ ਤੇ ਵਿੱਚੇ ਟਮਾਟਰ ਪਾ ਲਏ ਜਿਹੜੇ ਆਪਾਂ।
ਹਾਂ, ਤੇ ਟਮਾਟਰ, ਪਿਆਜ਼ ਪਾ ਲਏ, ਹੈ ਨਾ ਜੀ।
ਠੀਕ ਹੈ,
ਆਹ ਹੁਣ ਆਮਚੂਰ ਹੈ ਖਟਾਈ ਵਾਸਤੇ ਥੋੜਾ ਜਿਹਾ।
ਵੈਸੇ ਤਾਂ ਖਟਾਈ ਟਮਾਟਰਾਂ ਦੀ ਬਹੁਤ ਹੋਣੀ ਆ। ਚਲੋ ਅਮਚੂਰ ਵੀ ਪਾਤਾ ਜੀ ਵਿੱਚ ਹੁਣ।
ਨਹੀਂ ਨਹੀਂ, ਇਹ ਫਿਰ ਆਮਚੂਰ ਪਾ ਲਓ, ਚਾਹੇ ਚਾਟ ਮਸਾਲਾ ਪਾ ਲਓ, ਇਹ ਤੁਹਾਡੀ ਮਰਜ਼ੀ। ਇਹ ਥੋੜਾ ਜਿਹਾ ਕਾਲਾ ਨਮਕ ਸਵਾਦ ਅਨੁਸਾਰ ਪਾਉਣਾ, ਦੂਜਾ ਵੀ ਪਾ ਲਾ।
ਲਓ ਜੀ, ਕਾਲਾ ਨਮਕ
ਇਹ ਕਾਲਾ ਨਮਕ ਪਾਤਾ ਜੀ। ਆਹ ਥੋੜੀ ਜਿਹੀ ਹੈ ਕੋਲੇ, ਆਪਸ਼ਨਲ ਹੈ, ਜੇ ਹੈ ਤਾਂ ਪਾ ਲਓ, ਨਹੀਂ ਹੈ ਤਾਂ ਨਾ ਸਹੀ, ਕੋਈ ਗੱਲ ਨਹੀਂ।
ਕੀ ਹੈ ਇਹ?
ਇਹ ਸੁੰਢ ਹੈ ਜੀ।
ਠੀਕ ਹੈ।
ਬਸ ਹੁਣ ਇਹਦੇ ਵਿੱਚ ਥੋੜੀ ਜਿਹੀ ਲਾਲ ਮਿਰਚ, ਥੋੜਾ ਜਿਹਾ ਵਾਈਟ ਨਮਕ।
ਹਾਏ, ਮੇਰੀ ਸੱਸ ਪੜ੍ਹੀ ਲਿਖੀ ਹੈ, ਵਾਈਟ ਨਮਕ।
ਹਾਂ, ਦੇਖੋ ਜੀ,
ਨਮਕ ਨਮਕ ਪੰਜਾਬੀ ਦਾ।
ਬਸ ਇਹਨੂੰ ਮਿਲਾ ਦਿਓ ਜੀ।
ਬਸ ਬਣ ਗਈ।
ਹਾਂਜੀ,
ਓਏ, ਇਹ ਤਾਂ ਬੜੀ ਸੌਖੀ ਸੀ।
ਇਹ ਬਸ ਸਬਜ਼ੀ ਵਾਂਗੂ ਖਾਧੀ ਜਾਂਦੀ ਹੈ ਜੀ, ਦਾਲ ਸਬਜ਼ੀ ਨਾਲ ਵੀ, ਰੋਟੀ ਨਾਲ ਵੀ, ਕੱਲੀ ਫੁਲਕੇ ਨਾਲ ਖਾਓ, ਉਹ ਵੀ ਬਹੁਤ ਵਧੀਆ ਲੱਗਦੀ ਹੈ।
ਲੈ, ਬਣ ਗਈ।
ਹਾਂ, ਉਹਦੇ 'ਚ
ਬਸ ਉਹਨਾਂ ਚੀਜ਼ਾਂ ਨੂੰ ਸਾਰਾ ਤੜਕਾ ਲਾ ਲਿਆ ਤੇ ਜੀਰਾ ਸੀ ਉਹਦੇ ਚ ਤੜਕੇ 'ਚ ਹਨਾ, ਲਸਣ ਸੀ, ਸੌਂਫ, ਕੜੀ ਪੱਤਾ, ਹੋਰ ਕੀ ਸੀ ਉਹ ਤਾਂ ਪਾ ਲਈ।
ਹੋਰ ਇਹਦੇ 'ਚ ਤਾਂ ਕੁਛ ਵੀ ਨਹੀਂ ਹੈ। ਹਾਂਜੀ, ਜੀਰਾ ਤੇ ਹਾਂ, ਫਿਰ ਸੌਂਫ ਪਾ ਲਈ ਸੀ ਥੋੜ੍ਹੀ ਜਿਹੀ, ਲਸਣ ਅਤੇ ਹਰੀ ਮਿਰਚ, ਬਸ।
ਹਾਂ, ਹਰੀਆਂ ਮਿਰਚਾਂ, ਹਾਂ, ਉਹਨਾਂ ਨੂੰ ਤੜਕਾ ਲਾ ਕੇ ਆਪਾਂ ਕ੍ਰਸ਼ ਕੀਤਾ ਹੈ।
ਲਓ ਜੀ, ਆਹ ਬਣ ਗਈ ਚਟਣੀ।
ਤੇ
ਇਹਨੂੰ ਚਾਹੇ ਦਾਲ ਨਾਲ ਖਾ ਲਓ, ਦਾਲ ਫੁਲਕੇ ਨਾਲ, ਤੇ ਚਾਹੇ ਤੁਸੀਂ ਜੀ।
ਖੜ ਜਾਓ ਫਿਰ, ਹੁਣ ਤੁਸੀਂ ਫੜ ਕੇ ਰੱਖੋ ਇੱਕ ਮਿੰਟ ਮਾਈਕ ਤੇ ਮੈਂ ਲਿਆਵਾਂ ਫਿਰ ਫੁਲਕਾ, ਤੁਹਾਨੂੰ ਖਾ ਕੇ ਦੱਸਾਂ, ਕਿਉਂਕਿ ਰੈਸਪੀ ਟਰਾਈ ਕੀਤੀ ਹੈ, ਸਾਡੀ ਰੈਸਪੀ ਨਹੀਂ ਸੀ ਇਹ, ਪਹਿਲਾਂ ਨਹੀਂ ਕਦੇ ਬਣਾਈ ਅੱਜ।
ਹਾਂਜੀ ਹਾਂਜੀ, ਨਾ ਨਾ, ਇਹ ਕਿਸੇ ਹੋਰ ਨੇ ਦੱਸੀ, ਸਿਖਾਈ ਸੀ, ਮੈਂ ਕਿਹਾ ਅੱਜ ਆਪਾਂ ਕਰਕੇ ਦੇਖ।
ਬਹੁਤ ਸਵਾਦ ਬਣੀ ਹੈ।
ਇਹਦੇ ਨਾਲ ਜੀ ਬਸ ਮੱਖਣ ਹੋਵੇ, ਪਰੌਂਠੀ ਹੋਵੇ।
ਤੁਸੀਂ ਨਾ ਬਣਾ ਲਿਓ, ਸੀਰੀਅਸਲੀ ਬਹੁਤ ਹੀ ਟੇਸਟੀ ਬਣੀ ਹੈ, ਬਹੁਤ ਹੀ ਸਵਾਦ।
ਅੱਛਾ, ਇੱਕ ਹੋਰ ਹੈ, ਇਹ ਚੱਲ ਜਾਂਦੀ ਹੈ ਦੋ ਤਿੰਨ ਦਿਨ, ਚਾਰ ਦਿਨ ਵੀ ਫਰਿੱਜ 'ਚ ਪਈ ਰਹੇ, ਕੁਛ ਨਹੀਂ ਹੁੰਦਾ। ਅੱਛਾ,
ਲਓ ਜੀ ਭੈਣੋ, ਬੜੀ ਸਵਾਦ ਚਟਨੀ ਬਣੀ ਹੈ, ਜ਼ਰੂਰ ਟਰਾਈ ਕਰਿਓ ਤੁਸੀਂ। ਬਹੁਤ ਕਮਾਲ ਦੀ ਚਟਨੀ ਬਣੀ ਹੈ, ਕਿਉਂਕਿ ਮੈਂ ਵਿੱਚ ਟਮਾਟਰਾਂ ਦੇ ਉਹ ਨੌ ਜਿਹੇ ਕੱਟੇ ਸੀਗੇ ਤੇ ਮਸਾਲਾ ਵੀ ਕ੍ਰਸ਼ ਕਰਕੇ ਦਿੱਤਾ ਸੀ, ਇਸ ਲਈ ਹੋਰ ਜ਼ਿਆਦਾ।
Credit goes to my daughter. ਆਹ ਦੇਖੋ ਜੀ, ਐ ਐ ਮੈਨੂੰ ਤਾਂ ਪਤਾ ਜਿਹਾ ਨਹੀਂ ਲੱਗਦਾ, ਉੱਤੇ ਬਲਕਰਨ ਨੇ ਸਾਰਿਆਂ ਦੇ ਉੱਤੇ ਲਿਖਤਾ ਵੀ ਕੀ ਕੀ ਕੁਛ ਹੈਗਾ। ਇਹ ਡੱਬੀਆਂ ਰੱਖ ਲਿਆ ਇਹਦੇ ਵਿੱਚ, ਇਹ ਕਿੱਟ ਜੀ ਬਣ ਗਈ। ਇਹ ਮੈਨੂੰ ਸੌਖਾ ਹੈ ਲੱਭਣਾ ਕਰਨਾ, ਬਹੁਤ ਠੀਕ ਹੈ। Thank you, ਇਹਨੇ ਮੇਰਾ ਕੰਮ ਬਹੁਤ ਆਸਾਨ ਕਰਤਾ। ਇਹ ਬਣੀ ਹੋਈ ਕੰਮ ਆਸਾਨ ਕਰਨ ਵਾਸਤੇ। ਵਾਹਿਗੁਰੂ ਸੱਚੇ ਪਾਤਸ਼ਾਹ।
ਮੈਂ ਤਾਂ ਕੀ ਰਹਿ ਗਿਆ,
ਹਾਂਜੀ ਹਾਂਜੀ
ਹੋ ਗਿਆ,
ਹਾਂਜੀ,
ਮਿਲਾਂਗੇ ਜੀ ਫਿਰ।
ਪਸੰਦ ਕਰਿਓ ਜੀ ਜਰੂਰ,
ਹਾਂ ਯਾਰ, ਜ਼ਰੂਰ ਪਸੰਦ ਕਰਿਓ, ਤੁਹਾਨੂੰ ਜੋ ਪਸੰਦ ਆਵੇ ਫਿਰ ਵੀ ਕਹਿਣਾ ਕਿ ਬਹੁਤ
ਫੇਰ ਵੀ ਕਹਿ ਦਿਓ, ਹੌਸਲਾ ਅਫਜ਼ਾਈ ਹੋ ਜਾਂਦੀ।
ਮਾਵਾਂ। ਮਿਲਦੇ ਆ ਫਿਰ ਅਗਲੀ ਕਿਸੇ ਵੀਡੀਓ 'ਚ। ਤੇ ਇਹ ਤਾਂ ਜਸਟ ਖੇਡ ਖੇਡ 'ਚ ਵੀਡੀਓ ਬਣ ਗਈ ਤੇ ਸਕਸੈਸਫੁਲ ਹੋ ਗਈ, ਠੀਕ ਹੈ। ਤੇ ਬਣਾਇਓ ਤੁਸੀਂ ਤੇ ਦੱਸਿਓ ਕੈਸੀ ਲੱਗੀ ਸਾਡੀ ਇਹ ਰੈਸਪੀ, ਹਨਾ। ਮੈਂ ਕਿਉਂਕਿ ਕੈਮਰੇ ਦਾ ਮੂੰਹ ਦੂਜੇ ਪਾਸੇ ਹੈ ਤੇ ਹੁਣ ਮੈਨੂੰ ਪਤਾ ਨਹੀਂ ਵੀ ਪੂਰੇ ਆ ਮੈਂ ਪੂਰੀ ਆ ਵੀ ਰਹੀ ਹਾਂ ਕਿ ਨੇੜੇ ਹੋ ਗਈ ਮੈਂ ਕੈਮਰੇ ਦੇ, ਵਟਐਵਰ। ਚਲੋ ਜੀ, ਓਕੇ ਜੀ, ਬਾਏ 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 ਬਾਏ।
ਓਕੇ ਜੀ, ਹੌਸਲਾ ਜ਼ਰੂਰ ਵਧਾਇਓ।